ਸਾਡੇ ਕੋਲੇ ਕਾਲ ਆਈ ਹੈ ਸਾਨੂੰ ਇਸ ਤਰ੍ਹਾਂ ਕਰਕੇ, ਜਿਹੜੀ WhatsApp ਕਾਲ ਆ, ਜਿਹਦੇ ਤੇ ਸਾਨੂੰ ਬੰਦਾ ਥ੍ਰੈਟ ਕਰ ਰਿਹਾ ਤੇ ਤਿੰਨ ਕਰੋੜ ਰੁਪਈਆ ਸਾਡੇ ਕੋਲੋਂ ਮੰਗ ਰਿਹਾ। ਮੁਕੱਦਮਾ ਦਰਜ ਕਰਕੇ ਕੱਲ੍ਹ ਜਦੋਂ ਅਸੀਂ ਉਹਨਾਂ ਦੇ ਕੋਲੋਂ ਸਾਰੀ ਡਿਟੇਲ ਲੈ ਕੇ, ਸਾਨੂੰ ਜੋ ਉਹਨਾਂ ਨੇ ਬਰੀਫ ਕੀਤਾ ਡਿਟੇਲ ਲਈ, ਉਸ ਤੋਂ ਬਾਅਦ ਸਾਡੇ ਕੋਲ ਜਿਹੜਾ ਹੈਗਾ ਆ, ਇਹਨਾਂ ਦੀਆਂ ਕੁਝ ਫੋਟੋਗ੍ਰਾਫਸ ਵੀ ਸਾਨੂੰ ਮਿਲੀਆਂ। ਇਹਨੂੰ ਇੱਕ ਮਹੀਨੇ ਤੋਂ ਇਹ ਰੈਕੀ ਕਰਦਾ ਰਿਹਾ ਕਿ ਇਹਨਾਂ ਦਾ ਕੀ ਕਾਰੋਬਾਰ ਆ, ਇਹਨਾਂ ਦੇ ਵਾਈਫ ਬੱਚੇ ਕੀ ਕਰਦੇ ਨੇ। ਰੈਕੀ ਕਰਨ ਤੋਂ ਬਾਅਦ ਇਹ ਫੋਟੋਗ੍ਰਾਫਸ ਤੇ ਇਹਨਾਂ ਦੀ ਡਿਟੇਲ ਜਿਹੜੀਆਂ ਆ ਆਪਦੇ ਬ੍ਰਦਰ ਨੂੰ ਮਨੀਲਾ ਪੋਸਟ ਕੀਤੀਆਂ ਸੀ ਤੇ ਉਸ ਤੋਂ ਬਾਅਦ ਉਹਨੇ ਇਹਨਾਂ ਨੂੰ ਰੈਂਸਮ ਕਾਲ ਕੀਤੀ। ਇਹ ਟੋਟਲ ਚਾਰ ਲੋਕ ਨੇ ਜੀ, ਦੋ ਲੋਕ ਅਸੀਂ ਅਰੈਸਟ ਕਰ ਲਏ, ਦੋ ਲੋਕ ਜਿਹੜੇ ਬਾਹਰ ਆ, ਉਹਨਾਂ ਦੀ ਅਸੀਂ ਜੋ ਬਣਦੀ ਕਾਰਵਾਈ ਹੈਗੀ ਆ, ਅਸੀਂ ਆਪਣੀ ਪ੍ਰੋਸੀਡਿੰਗ ਸ਼ੁਰੂ ਕਰਾਂਗੇ।
ਕੀ ਕੀ ਬਰਾਮਦ ਹੋਇਆ ਇਹਨਾਂ ਕੋਲੋਂ?
ਇਹਨਾਂ ਕੋਲੋਂ ਇੱਕ ਫੋਰਚੂਨਰ ਗੱਡੀ ਜਿਹਦੇ 'ਚ ਸਵਾਰ ਸੀਗੇ, ਇਹਨਾਂ ਕੋਲ ਇੱਕ ਨੌਂ ਐਮ ਐਮ ਦਾ ਪਿਸਟਲ ਗੱਡੀ 'ਚੋਂ ਮਿਲਿਆ, ਉਹਦਾ ਲਾਇਸੈਂਸ ਇਹ ਨਹੀਂ ਪੇਸ਼ ਕਰ ਸਕਿਆ। ਉਸ ਤੋਂ ਬਾਅਦ ਇਹਦੇ ਕੋਲ ਪੰਜ ਮੋਬਾਈਲ ਫੋਨ ਤਜਿੰਦਰ ਸਿੰਘ ਗਿੱਲ ਕੋਲ ਸੀ, ਇੱਕ ਇਹਦੇ ਡਰਾਈਵਰ ਕੋਲ ਸੀ, ਟੋਟਲ ਛੇ ਮੋਬਾਈਲ ਫੋਨ।
ਤੁਸੀਂ ਦੇਖ ਰਹੇ ਹੋ Ludhiana Live, ਮੈਂ ਯੁਵਮ ਬੇਰੀ। ਅ, ਕਾਰੋਬਾਰੀ ਨੂੰ ਫਰੋਤੀ ਮੰਗਣ ਅ, ਫਰੋਤੀ ਮੰਗਣ ਵਾਲੇ ਨੂੰ ਕੀਤਾ ਕਾਬੂ। ਜੀ ਹਾਂ, ਕੁਝ ਦਿਨ ਪਹਿਲਾਂ ਇੱਕ ਕਾਰੋਬਾਰੀ ਨੂੰ ਤਿੰਨ ਕਰੋੜ ਦੀ ਜਰੀਏ ਫਰੋਤੀ ਅ, ਮੰਗਣ ਦਾ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਸੀ। ਅ, ਸਾਡੇ ਨਾਲ ਮੈਮ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕੀ ਮਾਮਲਾ ਕੀ ਸੀਗਾ। ਸਰ, ਮੈਮ, ਅ, ਕੀ ਮਾਮਲਾ ਸੀ, ਇੱਕ ਕਾਰੋਬਾਰੀ ਨੂੰ ਫਰੋਤੀ ਮੰਗੀ ਗਈ ਤਿੰਨ ਕਰੋੜ?
ਅ, ਮਿੱਤਲ, ਗੌਰਵ ਮਿੱਤਲ ਨੇ, ਛੇ ਸੌ ਇੱਕੀ ਅਗਰ ਨਗਰ ਦੇ ਵਿੱਚ ਰਹਿੰਦੇ ਨੇ। ਉਹਨਾਂ ਨੂੰ ਪਰਸੋਂ ਅ, ਪਰਸੋਂ ਸਵੇਰੇ ਇਹਨਾਂ ਨੂੰ ਕਾਲ ਆਈ ਸੀ। ਉਹਨਾਂ ਨੇ ਸਾਨੂੰ ਆ ਕੇ ਕੱਲ੍ਹ ਕੰਟੈਕਟ ਕੀਤਾ ਕਿ ਸਾਡੇ ਕੋਲ ਇਹ ਕਾਲ ਆਈ ਹੈ ਸਾਨੂੰ ਇਸ ਤਰ੍ਹਾਂ ਕਰਕੇ, ਜਿਹੜੀ WhatsApp ਕਾਲ ਆ, ਜਿਹਦੇ ਤੇ ਸਾਨੂੰ ਬੰਦਾ ਥ੍ਰੈਟ ਕਰ ਰਿਹਾ ਤੇ ਤਿੰਨ ਕਰੋੜ ਰੁਪਈਆ ਸਾਡੇ ਕੋਲੋਂ ਮੰਗ ਰਿਹਾ। ਉਹਦੇ ਤੇ ਅਸੀਂ ਮੁਕੱਦਮਾ ਦਰਜ ਕਰਕੇ ਕੱਲ੍ਹ ਜਦੋਂ ਅਸੀਂ ਉਹਨਾਂ ਦੇ ਕੋਲੋਂ ਸਾਰੀ ਡਿਟੇਲ ਲੈ ਕੇ, ਸਾਨੂੰ ਜੋ ਉਹਨਾਂ ਨੇ ਬਰੀਫ ਕੀਤਾ ਡਿਟੇਲ ਲਈ, ਉਸ ਤੋਂ ਬਾਅਦ ਸਾਡੇ ਕੋਲ ਜਿਹੜਾ ਹੈਗਾ ਆ, ਇਹਨਾਂ ਦੀਆਂ ਕੁਝ ਫੋਟੋਗ੍ਰਾਫਸ ਵੀ ਸਾਨੂੰ ਮਿਲੀਆਂ, ਜਿਹਦੇ ਤੋਂ ਸਾਨੂੰ ਅੱਗੇ ਲੀਡ ਮਿਲੀ ਤੇ ਅਸੀਂ ਇਹ ਦੋ ਮੁਲਜ਼ਮਾਂ ਨੂੰ ਅਸੀਂ ਕਾਬੂ ਕਰ ਪਾਏ, ਜਿਸ ਤੋਂ ਸਾਨੂੰ ਇਹ ਮੁਕੱਦਮਾ ਜਿਹੜਾ ਟਰੇਸ ਹੋਇਆ ਸਾਡਾ।
ਮੈਮ, ਇਹ ਜਿਹੜਾ ਕਾਰੋਬਾਰੀ ਹੈ, ਇਹ ਕਰਦਾ ਕੀ ਹੈ, ਰਹਿਣ ਵਾਲਾ ਕਿੱਥੇ ਦਾ?
ਇਹਨਾਂ ਦਾ ਸਪਿਨਿੰਗ ਮਿਲ ਦਾ ਜਿਹੜਾ ਹੈਗਾ, ਸਪਿਨਿੰਗ ਮਿਲ 'ਚ ਥ੍ਰੈਡ ਵਗੈਰਾ ਜਿਹੜਾ ਯੂਜ਼ ਹੁੰਦਾ, ਉਹਦਾ ਕਾਰੋਬਾਰ ਹੈ ਇਹਨਾਂ ਦਾ। ਇਹਨਾਂ ਦੀ ਸਮਰਾਲਾ ਵੀ ਇੱਕ ਫੈਕਟਰੀ ਹੈਗੀ ਆ ਤੇ ਇਹਨਾਂ ਦਾ ਇਹ ਬਿਜ਼ਨਸ ਹੈ ਇਹਨਾਂ ਦਾ।
ਸਰ, ਮੈਮ, ਇੱਕ ਮੇਨ ਪੁਆਇੰਟ ਜਿਹੜਾ ਹੈ ਉੱਠਦਾ ਕਿ ਇਹਨਾਂ ਨੂੰ ਟਰੈਕ ਕਿੱਥੋਂ ਕੀਤਾ ਗਿਆ, ਇਹਨਾਂ ਬਾਰੇ ਪਤਾ ਕਿੱਦਾਂ ਲੱਗਿਆ ਗਿਆ?
ਜਿਹੜਾ ਤਜਿੰਦਰ ਸਿੰਘ ਗਿੱਲ ਆ, ਇਹ ਐਮ I ਜੀ ਫਲੈਟ ਦੇ ਵਿੱਚ ਰਹਿੰਦਾ ਆ। ਐਮ I ਜੀ ਫਲੈਟ ਤੋਂ ਮਤਲਬ ਜਿਹੜਾ ਅਗਰ ਨਗਰ ਆ, ਛੇ ਸੌ ਇੱਕੀ ਬੀ ਅਗਰ ਨਗਰ, ਉਹ ਵਿੱਚੋਂ ਇੱਕ ਰੋਡ ਕ੍ਰਾਸ ਹੁੰਦੀ ਆ, ਸਿਰਫ ਸਾਹਮਣੇ ਸਾਹਮਣੇ ਹੈਗਾ। ਇਹ ਉੱਥੇ ਉਹਨਾਂ ਦੇ ਨੇੜੇ ਰਹਿੰਦਾ ਹੋਣ ਕਰਕੇ ਇਹਨਾਂ ਨੇ ਇਹਨੂੰ ਇੱਕ ਮਹੀਨੇ ਤੋਂ ਇਹ ਰੈਕੀ ਕਰਦਾ ਰਿਹਾ ਕਿ ਇਹਨਾਂ ਦਾ ਕੀ ਕਾਰੋਬਾਰ ਆ, ਇਹਨਾਂ ਦੇ ਵਾਈਫ ਬੱਚੇ ਕੀ ਕਰਦੇ ਨੇ। ਉਹ ਰੈਕੀ ਕਰਕੇ ਇਹਨੂੰ ਪਤਾ ਲੱਗਿਆ ਸੀ। ਇਸ ਕਰਕੇ ਇਹਨੇ ਰੈਕੀ ਕਰਨ ਤੋਂ ਬਾਅਦ ਇਹ ਫੋਟੋਗ੍ਰਾਫਸ ਤੇ ਇਹਨਾਂ ਦੀ ਡਿਟੇਲ ਜਿਹੜੀਆਂ ਆ ਆਪਦੇ ਬ੍ਰਦਰ ਨੂੰ ਮਨੀਲਾ ਪੋਸਟ ਕੀਤੀਆਂ ਸੀ ਤੇ ਉਸ ਤੋਂ ਬਾਅਦ ਉਹਨੇ ਇਹਨਾਂ ਨੂੰ ਰੈਂਸਮ ਕਾਲ ਕੀਤੀ।
ਕੋਈ ਪਿੱਛਾ ਵਗੈਰਾ ਵੀ ਕੀਤਾ ਗਿਆ ਇਹਨੇ ਵਾਈਫ ਦਾ, ਦ- ਕੁਛ ਇੱਦਾਂ ਦੱਸਿਆ ਜਾ ਰਿਹਾ?
ਹਾਂਜੀ, ਜਦੋਂ ਇਹਨੇ ਫੋਟੋਗ੍ਰਾਫਸ ਇਸ ਤਰ੍ਹਾਂ ਹੀ ਲਈਆਂ ਇਹਨਾਂ ਨੂੰ, ਜਦੋਂ ਇਹਦੀ ਵਾਈਫ ਦਾ ਗੱਡੀ ਦਾ ਨੰਬਰ, ਇਹ ਪਹਿਲਾਂ ਗੱਡੀਆਂ ਦੇ ਨੰਬਰ ਚੈੱਕ ਕਰਦਾ ਸੀ, ਗੱਡੀ ਦੀ ਅਗਲੇ ਦਾ ਗੱਡੀ ਦਾ ਨੰਬਰ ਮਿਲ ਜਾਂਦਾ ਸੀ, ਟੈਲੀਫੋਨ ਨੰਬਰ ਕਲੈਕਟ ਕਰਦਾ ਸੀ ਗੱਡੀ ਦੀ ਨੰਬਰ। ਗੱਡੀ ਤੋਂ ਇਹ ਜਦੋਂ ਇਹਦੀ ਵਾਈਫ ਕਿਤੇ ਜਾ ਰਹੀ ਸੀ, ਇਹਨੇ ਪਿੱਛੇ ਜਾ ਕੇ ਉਹਦੀਆਂ ਫੋਟੋ ਖਿੱਚੀਆਂ, ਉਹ ਉਹਨਾਂ ਨੂੰ ਪੋਸਟ ਕੀਤੀਆਂ।
ਇੱਕ ਮੈਮ, ਫੋਰਚੂਨਰ ਵੀ ਬਰਾਮਦ ਹੁੰਦੀ ਹੈ, ਉਹ ਕਿਸ ਦੇ ਨਾਂ 'ਤੇ ਹੈ, ਕੀ ਹੈ ਫਰੋਤੀ, ਅ, ਕੀ ਕੰਮ ਕੀ ਕਰਦੀ ਹੈ ਫਰੋਤੀ, ਜਿਹੜੇ ਅ, ਜਿਹੜੇ ਕੰਮ ਕੀ ਕਰਦੇ ਹੈ ਜੋ ਦੋਸ਼ੀ ਜਿਹੜੇ ਕਾਬੂ ਕੀਤੇ ਹੋਏ?
ਇਹ ਤਜਿੰਦਰ ਗਿੱਲ ਤੇ ਪਹਿਲਾਂ ਇੱਥੇ ਇੱਕ ਸਰਾਭਾ ਨਗਰ 'ਚ ਹੀ ਕਬਜ਼ੇ ਦਾ ਵੀ ਪਰਚਾ ਚਾਰ ਸੌ ਸੰਤਾਲੀ ਪੰਜ ਸੌ ਗਿਆਰਾਂ ਦਾ, ਇਹਨੇ ਕਿਸੇ ਕੋਠੀ 'ਤੇ ਕਬਜ਼ਾ ਕੀਤਾ ਸੀ। ਬਾਅਦ 'ਚ ਉਹ ਬੰਦਿਆਂ ਤੋਂ ਕੋਠੀ ਛੱਡਣ ਲਈ ਰਾਜੀਨਾਮਾ ਕਰਕੇ ਇਹਨੇ ਸੱਠ ਲੱਖ ਰੁਪਈਆ ਲਿਆ ਸੀ। ਇਹ ਇਸ ਤਰ੍ਹਾਂ ਦਾ ਹੀ ਕੰਮ ਕਰਦਾ ਅਤੇ ਇਸ ਤੋਂ ਬਾਅਦ ਇਹਨੇ ਜਿਹੜੇ ਹੈਗੇ ਆ, ਇਹ ਜਿਹੜੀਆਂ ਹੁਣ ਰੈਂਸਮ ਕਾਲ ਸ਼ੁਰੂ ਕੀਤੀਆਂ ਸੀ, ਇਹਨਾਂ ਨੇ ਹੁਣ ਇਸ ਤਰ੍ਹਾਂ ਦਾ ਤਰੀਕਾ ਅਪਣਾ ਕੇ ਜਿਹੜਾ ਲੋਕਾਂ ਤੋਂ ਪੈਸਾ ਲੈਣਾ ਸ਼ੁਰੂ ਕਰਨਾ ਸੀ।
ਅੱਗੇ ਵੀ ਕੋਈ ਮਾਮਲਾ ਇਹ 'ਤੇ ਇਹਨਾਂ 'ਤੇ ਦਰਜ ਹੈ ਕੋਈ?
ਨਹੀਂ, ਪਹਿਲਾਂ ਇਸ ਤਰ੍ਹਾਂ ਦਾ ਰੈਂਸਮ ਵਾਲਾ ਕੋਈ ਮੁਕੱਦਮਾ ਦਰਜ ਨਹੀਂ ਹੈਗਾ ਇਹਦੇ 'ਤੇ। ਲੜਾਈ ਝਗੜੇ ਦਾ ਹੈਗਾ, ਲਾਡੋਵਾਲ ਹੋਇਆ ਸੀ ਅਤੇ ਕਾਰ ਚੋਰੀ ਦੇ ਪਰਚੇ ਦਰਜ ਹੈਗੇ ਇਹਦੇ 'ਤੇ।
ਜਿਹੜੇ ਫਿਰੌਤੀ ਮੰਗਣ ਵਾਲੇ ਕਿੰਨੇ ਕੁ ਜਾਣੇ ਹੋਣੇ ਆ?
ਇਹ ਟੋਟਲ ਚਾਰ ਲੋਕ ਨੇ ਜੀ। ਦੋ ਲੋਕ ਅਸੀਂ ਅਰੈਸਟ ਕਰ ਲਏ, ਦੋ ਲੋਕ ਜਿਹੜੇ ਬਾਹਰ ਆ, ਉਹਨਾਂ ਦੀ ਅਸੀਂ ਜੋ ਬਣਦੀ ਕਾਰਵਾਈ ਹੈਗੀ ਆ, ਅਸੀਂ ਆਪਣੀ ਪ੍ਰੋਸੀਡਿੰਗ ਸ਼ੁਰੂ ਕਰਾਂਗੇ।
ਕੀ ਕੀ ਬਰਾਮਦ ਹੋਏ ਇਹਨਾਂ ਕੋਲੋਂ?
ਇਹਨਾਂ ਕੋਲੋਂ ਇੱਕ ਫੋਰਚੂਨਰ ਗੱਡੀ ਜਿਹਦੇ 'ਚ ਸਵਾਰ ਸੀਗੇ, ਇਹਨਾਂ ਕੋਲੋਂ ਇੱਕ ਨੌਂ ਐਮ ਐਮ ਦਾ ਪਿਸਟਲ ਗੱਡੀ 'ਚੋਂ ਮਿਲਿਆ, ਉਹਦਾ ਲਾਇਸੈਂਸ ਇਹ ਨਹੀਂ ਪੇਸ਼ ਕਰ ਸਕਿਆ। ਉਸ ਤੋਂ ਬਾਅਦ ਇਹਦੇ ਕੋਲ ਪੰਜ ਮੋਬਾਈਲ ਫੋਨ ਤਜਿੰਦਰ ਸਿੰਘ ਗਿੱਲ ਕੋਲ ਸੀ, ਇੱਕ ਇਹਦੇ ਡਰਾਈਵਰ ਕੋਲ ਸੀ। ਟੋਟਲ ਛੇ ਮੋਬਾਈਲ ਫੋਨ ਹੈ।
ਜੀ, ਹੁਣ ਮੈਮ ਕਾਬੂ ਕੀਤੇ ਗਏ ਆ, ਇੱਕ ਇੱਕ ਤਾਂ ਕਾਬੂ ਹੋ ਗਿਆ ਮੈਮ, ਜਿਹੜੇ ਬਾਕੀ ਅ, ਫਰਾਰ ਨੇ?
ਨਹੀਂ ਜੀ, ਦੋਨੋਂ ਬੰਦੇ ਅਰੈਸਟਡ ਨੇ, ਡਰਾਈਵਰ ਵੀ, ਤਜਿੰਦਰ ਗਿੱਲ ਵੀ ਅਰੈਸਟਡ ਆ। ਇਹ ਜਦੋਂ ਅਸੀਂ ਕੱਲ੍ਹ ਇਹਨੂੰ ਅਰੈਸਟ ਕਰਨ ਗਏ ਸੀ, ਘਰ ਇਹਦੇ ਰੇਡ ਕੀਤਾ ਸੀ, ਇਹਨੇ ਛਾਲ ਮਾਰ ਦਿੱਤੀ, ਇਹਦੇ ਸੱਟ ਲੱਗ ਗਈ, ਇਹਦੀ ਲੱਤ ਟੁੱਟੀ ਹੋਈ ਆ, ਜਿਹਨੂੰ ਫਸਟ ਏਡ ਦੇ ਕੇ ਸਿਵਲ ਹਸਪੀਟਲ ਐਡਮਿਟ ਕਰਵਾਇਆ ਸੀ। ਅੱਜ ਅਸੀਂ ਦੋਨੋਂ ਬੰਦੇ ਕੋਰਟ 'ਚ ਪੇਸ਼ ਕੀਤੇ ਸੀ, ਸਾਨੂੰ ਦੋ ਦਿਨ ਦਾ ਪੁਲਿਸ ਰਿਮਾਂਡ ਮਿਲਿਆ।
ਠੀਕ। ਅ, ਸੋ ਇਹ ਸਾਡੇ ਨਾਲ ਸੀਗੇ ਮੈਡਮ ਐਸ ਪੀ ਮੈਮ, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਬੰਦੇ ਜਿਹੜੇ ਆ ਕਾਬੂ ਕੀਤੇ ਗਏ ਆ ਤੇ ਹੁਣ ਅ, ਆਉਣ ਵਾਲਾ ਹੁਣ ਦੇਖਣਾ ਹੋਏਗਾ ਕਿ ਅ, ਇਹ 'ਤੇ ਕੀ ਕਾਰਵਾਈ ਹੁੰਦੀ ਹੈ।